ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਸ਼ਾਮ ਦਾ ਟਾਈਮ ਹੈ, ਚਾਹ ਬਣਾ ਕੇ ਹਟੀ ਹਾਂ ਮੈਂ, ਨਾਲ ਪੌਪਕੌਰਨ ਬਣਾਏ ਨੇ। ਅਰਮਾਨ ਨੂੰ ਚਾਹ ਦਿੱਤੀ ਆ ਪਹਿਲਾਂ, ਉਸ ਤੋਂ ਬਾਅਦ ਮੈਂ ਆਪਣੀ ਚਾਹ ਲੈ ਕੇ ਬੈਠਾਂਗੀ। ਬਾਕੀ ਦਿਨ ਹੈਗਾ ਅੱਜ ਸੈਚਰਡੇ, ਸਰਦਾਰ ਜੀ ਘਰ ਹੁੰਦੇ ਨੇ। ਸਰਦਾਰ ਜੀ ਨੂੰ ਪੌਪਕੌਰਨ ਬਣਾ ਕੇ ਦਿੱਤੇ ਨੇ, ਮੈਂ ਕਿਹਾ ਚਲੋ ਚਾਹ ਨਾਲ ਖਾਓ। ਇਹ ਬੈਠੇ ਨੇ ਇੱਧਰ। ਚਾਹ ਪੀ ਲੈਂਦੇ ਹਾਂ, ਫਿਰ ਕਰਦੇ ਹਾਂ ਹੋਰ ਗੱਲਬਾਤ। ਚਾਹ ਪਾਣੀ ਤਾਂ ਪੀ ਲਿਆ, ਬਾਕੀ ਹੈ ਨਾ ਬਾਹਰ ਦੇਖਣ ਆਈ ਸੀਗੀ, ਮੈਂ ਕਿਹਾ ਗਰਮੀ ਥੋੜ੍ਹੀ ਘੱਟ ਹੋਈ ਹੈ ਕਿ ਨਾ, ਵਿਹੜੇ ਦੇ ਵਿੱਚ ਬਹਿੰਦੇ ਹਾਂ, ਥੋੜ੍ਹਾ ਜਿਹਾ ਇੱਥੇ ਬਹਿ ਕੇ ਟਾਈਮ ਪਾਸ ਕਰਦੇ ਹਾਂ, ਕਿਉਂਕਿ ਨਾ ਹੁਣ ਸਾਰਾ ਦਿਨ ਸੋ ਸੋ ਕੇ ਵੀ ਅੱਕ ਗਏ, ਇੰਨੀ ਨੀਂਦ, ਇੰਨੀ ਨੀਂਦ, ਸੋ ਲੈਂਦੇ ਹਾਂ, ਉੱਠ ਕੇ ਕੰਮ ਲੱਗ ਜਾਂਦੇ ਹਾਂ, ਰਾਤ ਨੂੰ ਫੇਰ ਹੈ ਨਾ ਟਾਈਮ ਨਾਲ ਸੋ ਜਾਂਦੇ ਹਾਂ। ਅਤੇ ਇਹੀ ਕੁਛ ਚੱਲ ਰਿਹਾ ਬਸ ਜੂਨ ਦੀਆਂ ਛੁੱਟੀਆਂ 'ਚ, ਕਿਉਂਕਿ ਬਾਹਰ ਕਿਧਰੇ ਹਜੇ ਘੁੰਮਣਾ ਫਿਰਨਾ ਹੋਇਆ ਨਹੀਂ ਹੈਗਾ। ਘਰੇ ਕੰਮ ਲੱਗਿਆ ਹੋਇਆ, ਕਿਧਰੇ ਜਾ ਵੀ ਨਹੀਂ ਸਕਦੇ ਹੈਗੇ। ਅਤੇ ਮੈਂ ਕਿਹਾ ਚਲੋ ਇੱਦਾਂ ਹੀ ਛੁੱਟੀਆਂ ਕੱਟ ਰਹੀਆਂ ਨੇ। ਕੋਈ ਦੇਖੋ ਹੈ ਨਾ ਭੈਣਾਂ ਕਿਧਰੇ ਘੁੰਮਣ ਗਈਆਂ ਹੋਈਆਂ ਨੇ, ਕੋਈ ਕਿਤੇ ਘੁੰਮਣ ਗਿਆ ਹੋਇਆ ਏ, ਕੋਈ ਪਹਾੜਾਂ ਦੀਆਂ ਵੀਡੀਓ ਪਾ ਰਹੇ ਨੇ, ਕੋਈ ਪੇਕਿਆਂ ਦੀਆਂ ਵੀਡੀਓਜ਼। ਮੇਰੀਆਂ ਉਹੀ ਮੈਂ ਕਿਹਾ ਬੋਰਿੰਗ ਜਿਹੀ ਘਰ ਦੀਆਂ ਵੀਡੀਓਜ਼ ਸੀਗੀਆਂ। ਫਿਰ ਮੈਂ ਸੋਚਿਆ ਕਿ ਚਲੋ ਆਪਾਂ ਥੋੜ੍ਹਾ ਜਿਹਾ ਬ੍ਰੇਕ ਲੈ ਲੈਂਦੇ ਹਾਂ, ਰੈਸਟ ਹੀ ਕਰ ਲੈਂਦੇ ਹਾਂ। ਇਸ ਕਰਕੇ ਫਿਰ ਮੈਂ ਕਾਫੀ ਦਿਨ ਵਲੌਗ ਵੀ ਨਹੀਂ ਬਣਾਇਆ ਹੈਗਾ। ਅਤੇ ਕਾਫੀ ਭੈਣਾਂ ਦੇ ਮੈਸੇਜ ਵੀ ਆ ਰਹੇ ਸੀਗੇ ਇੰਸਟਾ, ਵਟਸਐਪ 'ਤੇ ਕਿ ਵਲੌਗ ਕਿਉਂ ਨਹੀਂ ਆ ਰਹੇ, ਵਲੌਗ ਕਿਉਂ ਨਹੀਂ ਆ ਰਹੇ। ਮੈਂ ਕਿਹਾ ਜੂਨ ਦੀਆਂ ਛੁੱਟੀਆਂ ਹੋ ਗਈਆਂ, ਇਸ ਕਰਕੇ ਵਲੌਗ ਨਹੀਂ ਆ ਰਹੇ ਹੈਗੇ। ਪਰ ਅੱਜ ਮੌਸਮ ਠੀਕ ਹੈ, ਹੁਣ ਆਪਾਂ ਨਾ ਕੰਟੀਨਿਊ ਕਰਦੇ ਹਾਂ ਆਪਣਾ ਵਲੌਗ। ਜਦੋਂ ਮੌਸਮ ਠੀਕ ਹੋਵੇ ਨਾ, ਕੰਮ ਕਾਰ ਕਰਨ ਨੂੰ ਵੀ ਦਿਲ ਕਰਦਾ ਫਿਰ, ਗਰਮੀ ਦੇ ਵਿੱਚ ਦਿਲ ਹੀ ਨਹੀਂ ਕਰਦਾ ਸੀ ਕੁਛ। ਸਾਡੇ ਘਰ ਦੀ ਰੌਣਕ ਸਾਡੇ ਘਰੇ ਹੈਗੀ ਨਹੀਂ ਗੀ। ਏਕਮ ਗਿਆ ਹੋਇਆ ਕਾਫੀ ਦਿਨ, ਹਫ਼ਤਾ ਸਾਰਾ ਹੋ ਲਿਆ ਉਹਨੂੰ ਗਏ ਨੂੰ, ਅਤੇ ਫਿਰ ਉਸ ਤੋਂ ਬਗੈਰ ਨਾ ਘਰ ਸੁੰਨਾ ਸੁੰਨਾ ਜਿਹਾ ਰਹਿੰਦਾ। ਨਹੀਂ, ਉਹ ਸਾਰਾ ਦਿਨ ਗਾਹ ਪਾ ਕੇ ਰੱਖਦਾ, ਸਾਰਾ ਦਿਨ ਮੈਨੂੰ ਕੰਮ ਲਗਾ ਕੇ ਰੱਖਦਾ, ਅਤੇ ਮੈਂ ਵੀ ਫਿਰ ਉਸੇ ਦੇ ਚੱਕਰਾਂ 'ਚ ਘੁੰਮਦੀ ਫਿਰਦੀ ਰਹਿੰਦੀ ਹਾਂ। ਅਤੇ ਅਰਮਾਨ ਹੈ ਨਾ ਅੱਜ, ਨਹੀਂ ਸੋਰੀ, ਅਰਮਾਨ ਇੱਥੇ ਹੀ ਹੈ। ਅਰਮਾਨ ਤਾਂ ਚਲੋ ਇੰਨਾ ਨਹੀਂ ਹੈ ਨਾ ਤੰਗ ਕਰਦਾ ਹੈਗਾ, ਉਹਦਾ ਤਾਂ ਪਤਾ ਹੀ ਨਹੀਂ ਚੱਲਦਾ ਕਿ ਘਰ ਹੈਗਾ ਨਹੀਂ ਹੈਗਾ। ਸੋ ਇਸ ਕਰਕੇ ਘਰ ਸਾਡਾ ਸੁੰਨਾ ਸੁੰਨਾ ਹੋਇਆ ਪਿਆ। ਮੈਂ ਵੀ ਫਿਰ ਰੈਸਟ 'ਤੇ ਸੀਗੀ, ਮੈਂ ਕਿਹਾ ਚਲੋ ਰੈਸਟ ਹੀ ਕਰ ਲੈਂਦੇ ਹਾਂ। ਇਹ ਹੁਣ ਧੁੱਪ ਨਿਕਲ ਆਈ ਜੀ, ਪਹਿਲਾਂ ਹੈ ਨਹੀਂ ਸੀ ਧੁੱਪ। ਚੱਲ ਗਿਆ ਜੀ, ਸੱਚੀ ਬਾਤ ਹੈ। ਹੁਣੀ ਹੁਣੀ ਇਹ ਮੈਂ ਬੱਦਲ ਦੇਖ ਕੇ ਗਈ ਹਾਂ।
ਬੱਦਲ ਹੋ ਰਿਹਾ।
ਨਹੀਂ ਆਈ।
जैसी कपड़ा कुपड़ा मार दे यार।
आपकी जैसी नीत हो, ऐसे ही काम होएगा।
इस पर कपड़ा कुपड़ा मार दे यार, गंदी भी देखे।
ਧੋ ਦੇ ਬੇਟੇ।
ये थोड़ा
ਕੱਲ੍ਹ ਧੋ ਦੀਂ ਸਵੇਰੇ, ਹੈਂ?
ਕੱਲ੍ਹ ਧੋ ਦੀਂ, ਪਾਈਪਲਾਈਨ ਲਾ।
ਜਲਦੀ ਉਠਾ ਦਾਂਗੀ ਸਵੇਰੇ ਨਾ।
ये भी देख रहे, मोटर आ गई तो ਧੋ ਦੇ।
ਹੁਣ ਨਹੀਂ ਇਸ ਟਾਈਮ ਪਾਣੀ ਆਉਂਦਾ ਹੈਗਾ, 3 ਵਜੇ ਪਾਣੀ ਆ ਜਾਂਦਾ।
ਲਾਈਟ ਨਾ ਜਾਇਓ।
ਅੰਬੀਆਂ ਤੋੜਨ ਜਾ ਰਹੇ ਹਾਂ।
ਨਾ।
ਕਿਉਂ?
ਇਹ ਪੱਕੀ।
ਪੱਕ ਗਈ। ਸਵੇਰ ਤੇ ਡੈਡੀ ਦੇਖ ਕੇ ਆਇਆ।
ਮੈਂ ਵੀ ਦੇਖ ਕੇ ਆਇਆ।
ਹੈਂ?
ਗੇਟ ਖੁੱਲ੍ਹਾ ਪਿਆ ਤਾ।
ਸਵੇਰੇ। ਸੁੱਕ ਗਈਆਂ ਨਾ ਸਾਰੀਆਂ, ਚੱਕ ਕੇ ਦੇਖ ਲਓ। ਗਿੱਲੀ ਹੈ, ਪਾਣੀ ਲੱਗ ਜਾਂਦਾ ਇਹਨਾਂ ਨੂੰ। ਚਲੋ ਤੋੜੋ ਅੰਬੀਆਂ। ਤੋੜੋ ਅੰਬੀਆਂ। ਇਸ ਅਮਰੂਦ ਪਾ ਹੀ ਚੜ੍ਹਾ ਦੋ ਇਹ ਬੇਲ। ਅਮਰੂਦ ਕਿਉਂ ਸੁੱਕੇਗਾ? ਇਸ ਨੂੰ ਪਾਣੀ ਦੇ ਦੇ ਆ, ਪਾਣੀ ਇਸ ਨੂੰ ਦੇਣਾ ਨਹੀਂ ਹੁੰਦਾ, ਇਸ ਕਰਕੇ ਇਹ ਅਰਮਾਨ ਦੇ ਕੇ ਜਾਂਦਾ। ਇਹ ਸਾਰਾ ਜਿਹੜਾ ਵਾਈਟ ਵਾਈਟ ਹੋ ਰਿਹਾ ਨਾ, ਕਾਫੀ ਸਾਈਜ਼ ਤਾਂ ਵੱਧ ਗਿਆ, ਤੋੜ ਲੈਣੇ ਚਾਹੀਦੇ ਆ ਜੀ ਹੁਣ। ਹੈਂ, ਇਹ ਦੇਖੋ, ਤੋੜੀਏ ਇਹਨਾਂ ਨੂੰ? ਉੱਪਰ ਨਹੀਂ ਪੱਕੇ ਕਰਦਾ ਹੈਗਾ, ਇਸ ਨੂੰ ਪਕਾਣਾ ਪਏਗਾ। ਮੈਂ ਕਹਿ ਰਹੀ ਹਾਂ।
ਪੇਡਾਂ ਵਾਲੇ ਇਸ ਤਰ੍ਹਾਂ ਪਕਾਵਾਂ।
ਯਾਰ ਨਹੀਂ, ਉਹ ਮਸਾਲਾ ਲਗਾ ਕੇ ਨਾ ਪਕਾਉਣ ਵਾਸਤੇ, ਫਿਰ ਘਰ ਵੀ ਇਸੀ ਤਰ੍ਹਾਂ ਕਰਾਂ। ਮਸਾਲਾ ਵੀ ਨਾ ਲਗਾਓ ਚਾਹੇ, ਕਣਕ ਵਾਲੇ ਢੋਲ ਮਾ ਨਾ ਉਹ ਕਰਕੇ ਰੱਖ ਦੋ। ਗਰਮ। ਸਾਰੀਆਂ ਗਿਣੋ ਕਿੰਨੀਆਂ ਅੰਬੀਆਂ। ਕਾਊਂਟ ਕਰਦੇ ਕਰਦੇ ਨਾ ਭੁੱਲ ਜਾਂਦੇ ਆ ਕਿ ਕਿੰਨੀਆਂ ਅੰਬੀਆਂ, ਕਿਹੜੀ ਅੰਬੀ ਗਿਣ ਲਈ ਤੇ ਕਿਹੜੀ ਨਹੀਂ ਗਿਣੀ ਹੈਗੀ। ਮੈਂ ਤਾਂ ਗਿਣੀਆਂ ਹੋਈਆਂ, ਬਾਕੀ ਸਰਦਾਰ ਜੀ ਨੂੰ ਦੇਖਦੇ ਆ ਪੂਰੀਆਂ ਕਾਊਂਟ ਕਰ ਪਾਉਂਦੇ ਆ ਕਿ ਨਹੀਂ। ਬਾਕੀ ਆਪਾਂ ਇੱਧਰ ਦੇਖ ਲੈਂਦੇ ਹਾਂ ਇੰਨੇ। ਇਸ ਵਾਰ ਨਾ ਸੰਤਰੇ ਬਹੁਤ ਘੱਟ ਲੱਗੇ ਆ ਆਪਣੇ। ਕਿੰਨੀ ਹੋ ਗਈ ਟੋਟਲ?
30 ਹੈ। ਉਹ ਨੀਚੇ ਵਾਲੀ ਕਰੀ ਕਾਊਂਟ ਇੱਧਰ। ਦੱਸੋ ਫੇਰ। ਨਹੀਂ ਕਰ ਪਾਉਂਦੇ ਟੋਟਲ, ਪਰ ਮੈਂ ਉਹ ਤਾਂ ਆਪ ਨੂੰ ਦੱਸ ਦਿਆ। ਦੁਬਾਰਾ ਫੇਰ ਕਾਊਂਟ ਕਰਵਾਉਂਦੀ, ਫੇਰ ਦੱਸਦੀ। ਬਹੁਤ ਦਿਨਾਂ ਬਾਅਦ ਆਈ ਹਾਂ ਇੱਧਰ। ਇੱਕ ਤੋਰੀ ਲੱਗ ਗਈ, ਦੇਖ ਲਓ। ਲੋਕ ਇੰਨੇ ਤੋਰੀਆਂ ਖਾਈ ਜਾ ਰਹੇ ਆ, ਸਾਡੇ ਇੱਕ ਤੋਰੀ ਲੱਗੀ ਹੈ ਇਹ। ਉਹ ਵੀ ਪਤਾ ਨਹੀਂ ਕਿਵੇਂ ਗੇੜਾ ਲੱਗ ਗਿਆ ਅੱਜ, ਤਾਂ ਪਤਾ ਲੱਗ ਗਿਆ। ਨਹੀਂ ਤੋਰੀ ਦਾ ਪਤਾ ਨਹੀਂ ਕੀ ਬਣ ਜਾਣਾ ਸੀ ਇਹਨੇ ਦੋ ਇੱਕ ਦਿਨ 'ਚ। ਹੁਣ ਮੈਨੂੰ ਇਹ ਨਹੀਂ ਸਮਝ ਆ ਰਹੀ ਸਾਡੀ ਬੇਲ 'ਤੇ ਹੈ ਕਿ ਪੜੋਸੀਆਂ ਦੀ ਬੇਲ 'ਤੇ ਹੈ, ਪਰ ਸਾਡੀ ਬੇਲ ਇਹ ਲਗਾਈ ਹੋਈ ਦੇਖੋ ਸੁੱਕ ਗਈ, ਇੱਥੇ ਤੱਕ ਹੈ ਆਪਣੀ। ਇਹ ਹੈਗੀ ਹੈ ਆਂਟੀ ਵਾਲੀ ਬੇਲ ਆ। ਨੂੰ ਆਪਣੀ ਬੇਲ ਪਾ ਨਹੀਂ ਹੈਗੀ ਇਹ, ਆਂਟੀ ਹੁਣਾਂ ਕੀ ਬੇਲ ਹੈ ਇਹ, ਸਾਡੀ ਬੇਲ ਤੇ ਨਹੀਂ ਹੈਗੀ। ਮਾਰਾਂ ਆਂਟੀ ਨੂੰ ਆਵਾਜ਼ ਕੇ ਤੋੜ ਲੈ ਜਾ। ਚੋਰੀ ਚੋਰੀ ਤੋੜ ਕੇ ਲੈ ਜਾਏਂਗੇ, ਪਰ ਇੱਕ ਤੋਰੀ ਨਾਲ ਕੁਛ ਨਹੀਂ ਬਣਨਾ। ਉੱਧਰਲੀ ਸਾਈਡ ਨਾ ਆਂਟੀ ਉਹਨਾਂ ਦੇ ਹੋਰ ਲੱਗੀਆਂ ਵੀਆਂ ਹੋਣੀਆਂ। ਕੈਮਰੇ ਨੂੰ ਭੇਜਦੇ ਹਾਂ ਆਪਾਂ, ਕੈਮਰਾ ਦੇਖ ਕੇ ਆਏਗਾ। ਪਤਾ ਨਹੀਂ ਕਿੱਥੇ ਕੁ ਹੋਣੀ ਵੇਲ, ਮੈਨੂੰ ਤਾਂ ਦਿਖ ਨਹੀਂ ਰਿਹਾ ਕੁਛ। ਕੈਮਰਾ ਦੇਖਦੇ ਹਾਂ ਕੀ ਕੁਛ ਕਰਕੇ ਲਿਆਏਗਾ। ਸਾਰਾ ਘਾਹ ਕੱਟ ਦਿੱਤਾ ਦੇਖੋ ਸਰਦਾਰ ਜੀ ਨੇ। ਇੱਥੋਂ ਸਟਾਰਟ ਹੋਏ ਸੀਗੇ ਇਹ, ਥੋੜ੍ਹਾ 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 ਘਾਹ ਜਿੰਨਾ ਵੀ ਸੀ ਇਹ ਸਾਰਾ ਕੱਟ ਦਿੱਤਾ, ਇੱਥੇ ਤੱਕ ਪਹੁੰਚ ਗਏ। ਬਾਕੀ ਤੋਰੀ ਆਪਾਂ ਆਂਟੀ ਨੂੰ ਦੇ ਦਿੱਤੀ ਤੋੜ ਕੇ, ਗੱਲਾਂ ਬਾਤਾਂ ਲੱਗੇ ਰਹੇ ਆਂਟੀ ਨਾਲ। ਸਰਦਾਰ ਜੀ ਨੇ ਦੇਖੋ ਇੰਨਾ ਘਾਹ ਕੱਟ ਦਿੱਤਾ, ਇੱਥੋਂ ਤੱਕ ਆ ਗਏ ਤੇ ਮੈਂ ਗੱਲਾਂ ਲੱਗੀ ਰਹੀ। ਬਾਕੀ ਹੁਣ ਸਾਡਾ ਬੱਚਾ ਵੀ ਆ ਗਿਆ, ਤੂੰ ਮੂੰਹ ਕਰ ਲੈ ਕਰ ਉੱਧਰ ਨੂੰ। ਸਾਡਾ ਬੱਚਾ ਆ ਗਿਆ ਹੈਲਪ ਕਰਾਉਣ ਲਈ। ਚੱਲ ਦਾਤੀ ਚੱਕ ਓਏ, ਨਾ ਤੋੜਨਾ, ਚੱਲ ਇੱਧਰ। ਦੇਖਿਓ ਜੀ ਇਸਨੂੰ, ਟਲਦਾ ਜਾ ਰਿਹਾ, ਟਲਦਾ। ਆ ਜਾ, ਦਾਤੀ ਚੱਕ ਲਿਆ, ਕਰਾ ਦੇ ਹੈਲਪ ਥੋੜ੍ਹੀ ਜੀ। ਦੇਖ ਕੇ ਹੱਥ ਪਾਇਓ।
ਉਰਾ ਗੋਬਰ ਸਭ ਹੈ ਨਾ, ਸਾਰੇ ਬੂਟਿਆਂ ਬਾਅਦ ਥੋੜਾ ਥੋੜਾ।
ਕਿਹੜਾ ਗੋਬਰ? ਫਿਰ ਪਾਣੀ ਵੀ ਦਿਓ ਨਾ।
ਪਾਣੀ ਨਹੀਂ ਹੈ।
ਸ਼ੀਰੋ, ਹਾਂ, ਨੰਦਨੀ! ਓਏ, ਓਏ, ਓਏ। देखो, लगा लो तनी तो, तनी ज़्यादा अच्छी लगेगी लगाई हुई। ਪਲਾਟ 'ਚੋਂ ਆਂਦੇ ਹੋਏ ਫਿਰ ਮੈਂ ਆਪਣੀ ਫਰੈਂਡ ਦੇ ਘਰ ਚਲੀ ਗਈ। ਉਹਦਾ ਫੋਨ ਆ ਗਿਆ ਸੀ, ਉਹਨੇ ਮੈਨੂੰ ਦਿਖਾਣੀ ਸੀਗੀ ਫਰੋਕ। ਉਹ ਬੈਠੀ ਫਰੋਕ ਬਣਾ ਰਹੀ ਸੀਗੀ। ਮੈਂ ਵੀ ਇੱਦਾਂ ਹੀ ਕਰਦੀ ਹਾਂ, ਜਦੋਂ ਕੁਛ ਬਣਾਉਂਦੀ ਹਾਂ, ਸਪੈਸ਼ਲ ਬੁਲਾਉਂਦੀ ਹਾਂ ਉਹਨੂੰ ਕਿ ਦੇਖੋ ਮੈਂ ਇਹ ਕੰਮ ਕੀਤਾ ਅਤੇ ਮੈਨੂੰ ਸੁਜੈਸਟ ਕਰੋ, ਕੋਈ ਕਮੀ ਪੇਸ਼ੀ ਹੋਵੇ, ਹੈ ਨਾ। ਅਤੇ ਉੱਦਾਂ ਹੀ ਉਹ ਕਰਦੀ ਆ। ਫਿਰ ਅਸੀਂ ਦੋਨੋਂ ਜਣੀਆਂ ਰਲ ਮਿਲ ਕੇ ਇੱਕ ਦੂਜੇ ਦੀ ਹੈਲਪ ਨਾਲ ਹੀ ਲੱਗੀਆਂ ਰਹਿੰਦੀਆਂ ਵੀ ਚਲੋ, ਹੈ ਨਾ, ਇੱਕ ਸਲਾਹ ਵੀ ਬਹੁਤ ਜ਼ਰੂਰੀ ਹੁੰਦੀ ਹੈ। ਇਕੱਲੇ ਬੰਦੇ ਦੀ ਸਲਾਹ ਕੁਝ ਹੋਰ ਹੁੰਦੀ ਹੈ ਅਤੇ ਦੋ ਜਣਿਆਂ ਦੀ ਕੁਝ ਹੋਰ ਹੁੰਦੀ ਹੈ। ਅਸੀਂ ਰਲ ਮਿਲ ਕੇ ਇੱਦਾਂ ਹੀ ਕੰਮ ਕਰਦੀਆਂ। ਅਤੇ ਆ ਕੇ ਫਿਰ ਮੈਂ ਲੱਗ ਗਈ ਸੀ ਸਬਜ਼ੀ ਬਣਾਉਣ। ਸਬਜ਼ੀ ਅੱਜ ਬਣਨੀ ਹੈ ਪਨੀਰ ਦੀ ਭੁਰਜੀ। ਸੌਖਾ ਹੀ ਕੰਮ ਸੀ ਅੱਜ। ਇਸ ਕਰਕੇ ਸ਼ਾਮ ਨੂੰ ਮੈਂ ਫਿਰ ਪਲਾਟ 'ਚ ਉੱਧਰ ਚਲੀ ਗਈ। ਉੱਧਰ ਘੰਟਾ ਡੇਢ ਘੰਟਾ ਘੁੰਮ ਕੇ ਫਿਰ ਕੇ ਫੇਰ ਆਈ ਹਾਂ। ਸਰਦਾਰ ਜੀ ਘਾਹ ਕੱਟਣ ਲੱਗ ਗਏ ਸੀ। ਮੈਂ ਕਿਹਾ ਵੀ ਚਲੋ ਇੰਨੇ ਜਾ ਕੇ ਵੀ ਮੈਂ ਟਾਈਮ ਦੇ ਨਾਲ ਸਬਜ਼ੀ ਬਣਾ ਲਵਾਂ, ਜਲਦੀ ਹੀ ਖਾਣਾ ਖਾ ਲਵਾਂਗੇ। ਅਰਮਾਨ ਨੂੰ ਭੇਜਿਆ ਸੀ ਮੈਂ ਦਹੀਂ ਲੈਣ ਲਈ, ਕਿਉਂਕਿ ਲੱਸੀ ਦੇ ਨਾਲ ਹੀ ਨਾ ਰੋਟੀ ਚੰਗੀ ਲੱਗਦੀ ਹੈ। ਰਾਤ ਦੇ ਟਾਈਮ ਤਾਂ ਸਾਡੇ ਲੱਸੀ ਬਹੁਤ ਜ਼ਰੂਰੀ ਆ। ਉਂਝ ਰਾਤ ਨੂੰ ਲੱਸੀ ਨਹੀਂ ਪੀਣੀ ਚਾਹੀਦੀ, ਪਰ ਫੇਰ ਵੀ ਅਸੀਂ ਪੀਂਦੇ ਹਾਂ, ਕਿਉਂਕਿ ਨਾ ਫਿਰ ਬਿਲਕੁਲ ਦਿਲ ਨਹੀਂ ਕਰਦਾ ਹੈਗਾ ਰੋਟੀ ਖਾਣ ਨੂੰ ਗਰਮੀ ਦੇ ਵਿੱਚ। ਲੱਸੀ ਦੇ ਲਾਲਚ ਵਿੱਚ ਇਹ ਆ ਕਿ ਰੋਟੀ ਖਾਈ ਜਾਂਦੀ ਆ। ਬਾਕੀ ਜਿਹੜੀ ਆਪਾਂ ਲੱਸੀ ਮੰਗਾਉਂਦੇ ਹਾਂ, ਉਹ ਤਾਂ ਬਿਲਕੁਲ ਹੀ ਪਾਣੀ ਵਾਂਗੂ ਲੱਸੀ ਹੁੰਦੀ ਹੈ, ਉਹਦੇ 'ਚ ਕੋਈ ਟੇਸਟ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਇਸ ਕਰਕੇ ਫਿਰ ਮੈਂ ਨਾ ਦਹੀਂ ਮੰਗਾ ਲੈਂਦੀ ਹਾਂ ਹੁਣ। ਅਤੇ ਪਹਿਲਾਂ ਤਾਂ ਦਹੀਂ ਆਪਾਂ ਘਰੇ ਹੀ ਜਮਾ ਲੈਂਦੇ ਸੀ, ਪਰ ਘਰੇ ਕੰਮ ਲੱਗਿਆ ਹੋਇਆ ਨਾ, ਸੋ ਦੁੱਧ ਹੈ ਜਿਹੜਾ ਆਪਣਾ ਲੱਗ ਜਾਂਦਾ, 5-4 ਦਿਨਾਂ ਦੀ ਗੱਲ ਹੈ। ਮੈਂ ਕਿਹਾ ਚਲੋ ਇੰਨੇ ਆਪਾਂ, ਹੈ ਨਾ, ਮੁੱਲ ਮੰਗਾ ਲੈਂਦੇ ਹਾਂ ਦਹੀਂ, ਫਿਰ ਲੱਸੀ ਬਣਾ ਲੈਂਦੇ ਹਾਂ ਉਹਦੀ। ਬਾਕੀ ਗਰਮੀ ਦੇ ਵਿੱਚ ਦੁੱਧ ਦਾ ਪਤਾ ਹੀ ਹੈ, ਹੈ ਨਾ, ਬਹੁਤ ਘੱਟ ਮਿਲਦਾ ਵੀ। ਉਂਝ ਚਲੋ ਜਿੰਨਾ ਆਪਾਂ ਨੂੰ ਮਿਲ ਰਿਹਾ ਉਹ ਤਾਂ ਮਿਲ ਹੀ ਰਿਹਾ, ਪਰ ਵਾਧੂ ਜੇਕਰ ਆਪਾਂ ਸੋਚੀਏ ਕਿ ਹੋਰ ਦੁੱਧ ਲੈ ਲਈਏ, ਗਰਮੀਆਂ ਦੇ ਵਿੱਚ ਔਖਾ ਹੁੰਦਾ ਏ। ਅੱਜ ਕਾਫੀ ਦਿਨ ਬਾਅਦ ਬੈਠ ਕੇ ਐਡੀਟਿੰਗ ਕਰ ਰਹੀ ਹਾਂ। 2 ਦਿਨ ਪਹਿਲਾਂ ਦਾ ਵਲੌਗ ਬਣਾਇਆ ਹੋਇਆ ਮੇਰਾ ਇਹ, ਤੇ ਅੱਜ ਦੇਖ ਲਓ ਨਾ, 2 ਦਿਨ ਬਾਅਦ ਐਡੀਟਿੰਗ ਹੋ ਰਹੀ ਹੈ। ਪਤਾ ਨਹੀਂ ਕਿਹਦੀ ਟੋਕ ਲੱਗ ਗਈ, ਕਿਹੇ ਜਿਹੀ ਟੋਕ ਲੱਗੀ ਹੈ, ਮੇਰਾ ਤਾਂ ਵਲੌਗ ਬਣਾਉਣ ਨੂੰ ਦਿਲ ਹੀ ਨਹੀਂ ਕਰ ਰਿਹਾ ਸੀ। ਜਿਸ ਦਿਨ ਮੈਂ ਲਾਸਟ ਵਲੌਗ ਪਾਇਆ, ਮੈਂ ਆਪਣੀ ਫਰੈਂਡ ਨਾਲ ਪਾਇਆ ਸੀ, ਦੋਨਾਂ ਨੂੰ ਸਾਨੂੰ ਇਹੋ ਜਿਹੀ ਟੋਕ ਲੱਗੀ ਨਾ ਉਸ ਦਿਨ ਕਿ ਉਸ ਤੋਂ ਬਾਅਦ ਮੇਰਾ ਤਾਂ ਨਾ ਵਲੌਗ ਬਣਾਉਣ ਨੂੰ ਦਿਲ ਹੀ ਨਹੀਂ ਕੀਤਾ। ਪਰ ਮੈਂ ਸੋਚਿਆ ਵੀ ਇਹ ਤਾਂ ਕੰਮ ਆਪਣਾ ਦੇਖੋ ਨਾ ਨਿੱਤ ਦਾ, ਇਹ ਤਾਂ ਕਿਸੇ ਨੂੰ ਰਾਸ ਆ ਜਾਂਦੇ ਨੇ ਸਾਡੇ ਵਲੌਗ, ਕਿਸੇ ਨੂੰ ਨਹੀਂ ਆਉਂਦੇ, ਹੈ ਨਾ। ਕੋਈ ਦੇਖ ਕੇ ਖੁਸ਼ ਹੁੰਦਾ ਅਤੇ ਕਿਸੇ 'ਤੇ, ਹੈ ਨਾ, ਵੀ ਇਹ ਹੁੰਦਾ ਵੀ ਕਿ ਕੋਈ ਨਹੀਂ ਆਪਾਂ ਨੂੰ ਪਸੰਦ ਕਰਦਾ। ਹੁਣ ਇਹ ਵੀ ਨਹੀਂ ਨਾ ਹੁੰਦਾ ਹੈਗਾ ਵੀ ਸਾਰੇ ਹੀ ਪਸੰਦ ਕਰਨ ਸਾਡੇ ਵਲੌਗ, ਕਿਸੇ ਨੂੰ ਨਹੀਂ ਚੰਗਾ ਲੱਗਦਾ, ਕਿਸੇ ਨੂੰ ਜੈਲਸੀ ਫੀਲ ਹੁੰਦੀ ਹੈ। ਸੋ ਇਹੋ ਜਿਹੀ ਟੋਕ ਲੱਗੀ ਨਾ, ਮੇਰਾ ਵਲੌਗ ਬਣਾਉਣ ਨੂੰ ਇੰਨੇ ਦਿਨ ਦਿਲ ਨਹੀਂ ਕਰਿਆ ਹੈਗਾ। ਮੈਂ ਡੇਲੀ ਕੰਮ ਕਾਰ ਨਿਬੇੜਨਾ, ਸੋ ਜਾਣਾ, ਵਿਹਲੇ ਬੈਠੇ ਰਹਿਣਾ, ਫੋਨ ਚਲਾਉਂਦੇ ਰਹਿਣਾ, ਪਰ ਨਾ ਬਣੇ ਹੋਏ ਵਲੋਗ ਵੀ ਦੇਖੋ ਅਪਲੋਡ ਨਹੀਂ ਕੀਤੇ, ਇਹ ਜਿਹਾ ਹੋਇਆ ਮੇਰੇ ਨਾਲ। ਲਾਸਟ ਦੇ ਵਿੱਚ ਇਹੀ ਕਹਾਂਗੀ ਕਿ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।